ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ sakhi ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਬਰਿੰਦਾਬਨ ਕਿਉਂ ਗਏ ਸੀ ਅਤੇ ਉੱਥੇ ਜਾ ਕੇ ਉਹਨਾਂ ਨੇ ਕੀ ਦੇਖਿਆ, ਇਸੇ ਤਰ੍ਹਾਂ ਹੀ ਅੱਜ ਦੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ rithe mithe di sakhi ਕੀ ਸੀ। ਸੋ ਆਓ ਜਾਣਦੇ ਹਾਂ। ਮਥੁਰਾ ਤੋਂ ਅੱਗੇ ਜਾਣ ਲੱਗਿਆਂ ਗੁਰੂ ਜੀ ਨੇ ਆਪਣਾ ਪਹਿਰਾਵਾ ਬਦਲ ਲਿਆ। ਨਵੇਂ ਪਹਿਰਾਵੇ ਬਾਰੇ ਮੈਕਾਲਿਫ ਸਾਹਿਬ ਲਿਖਦੇ ਨੇ, ਗੁਰੂ ਜੀ ਹਿੰਦੂਆਂ ਅਤੇ ਮੁਸਲਮਾਨਾਂ ਦੇ ਧਾਰਮਕ ਵੇਸਾਂ ਦਾ ਅਜੀਬ ਰੰਗ ਬਰੰਗਾ ਪਹਿਰਾਵਾ ਧਾਰ ਕੇ ਪੂਰਬ ਦੇਸ ਨੂੰ ਤੁਰ ਪਏ। ਉਹਨਾਂ ਨੇ ਅੰਬੂਆ ਰੰਗ ਦੀ ਫਤੂਹੀ ਪਾਈ ਹੋਈ ਸੀ, ਜਿਸ ਉੱਤੇ ਇੱਕ ਚਿੱਟਾ ਸਾਫ਼ ਜਾਂ ਦੁਪੱਟਾ ਸੁੱਟਿਆ ਹੋਇਆ ਸੀ। ਸਿਰ ਉੱਤੇ ਮੁਸਲਮਾਨ ਕਲੰਦਰਾਂ ਵਾਲੀ ਟੋਪੀ ਸੀ ਅਤੇ ਗਲ ਵਿੱਚ ਹੱਡਾਂ ਦੀ ਮਾਲਾ। ਮੱਥੇ 'ਤੇ ਹਿੰਦੂਆਂ ਵਾਂਗ ਕੇਸਰੀ ਤਿਲਕ ਲਾਇਆ ਹੋਇਆ ਸੀ। ਇਸੇ ਪਹਿਰਾਵੇ ਦੀ ਪ੍ਰੇੜਤਾ ਪ੍ਰੋਫੈਸਰ ਕਰਤਾਰ ਸਿੰਘ ਜੀ ਐਮ ਏ ਪੁਰਾਤਨ ਜਨਮ sakhi ਦਾ ਹਵਾਲਾ ਦੇ ਕੇ ਕਰਦੇ ਹਨ। ਏਕ ਬਸਤਰ ਅੰਬੋਆ, ਏਕ ਬਸਤਰ ਚਿੱਟਾ, ਏਕ ਪੈਰ ਜੁੱਤੀ, ਏਕ ਪੈਰ ਖੌਂਸ ਖੜਾਵਾਂ, ਗਲ ਖਫਨੀ, ਸਿਰ ਟੋਪੀ ਕਲੰਦਰੀ, ਮਾਲਾ ਹੱਡਾਂ ਕੀ, ਮੱਥੇ ਤਿਲਕ ਕੇਸਰ ਕਾ। ਇਹ ਪਹਿਰਾਵਾ ਗੁਰੂ ਜੀ ਨੇ ਖਾਸ ਮਤਲਬ ਦੀ ਖਾਤਰ ਧਾਰਨ ਕੀਤਾ ਸੀ। ਇਹ ਹਿੰਦੂ ਤੇ ਮੁਸਲਮਾਨ ਫ਼ਕੀਰਾਂ ਦਾ ਰਲਵਾਂ ਵੇਸ ਜਾਂ ਪਹਿਰਾਵਾ ਸੀ। ਇਉਂ ਨਿਰਾਲਾ ਲਿਬਾਸ ਪਹਿਨ ਕੇ ਗੁਰੂ ਜੀ ਪੂਰਬੀ ਲੋਕਾਂ ਵਿੱਚ ਵਿਚਰਨ ਲੱਗੇ। ਆਪਣੇ ਮਿਸ਼ਨ ਦਾ ਪ੍ਰਚਾਰ ਕਰਦੇ ਹੋਏ ਉੱਤਰਾ ਉੱਤਰ ਪ੍ਰਦੇਸ਼ ਦੇ ਪਰਗਣੇ ਪੀਲੀਭੀਤ ਵਿੱਚ ਗੋਰਖ ਮੱਤੇ ਪਹੁੰਚ ਗਏ। ਗੋਰਖਮੱਤਾ ਗੋਰਖ ਜੋਗੀਆਂ ਦਾ ਵੱਡਾ ਅੱਡਾ ਸੀ। ਇਹੋ ਜਿਹੇ ਅੱਡਿਆਂ ਉੱਤੇ ਗੁਰੂ ਜੀ ਪਹੁੰਚ ਕੇ ਜਾਂਦੇ ਸਨ, ਕਿਉਂਕਿ ਸਿਆਣੇ ਆਦਮੀਆਂ ਦਾ ਸਭ ਤੋਂ ਪਹਿਲਾਂ ਸੁਧਾਰ ਕਰਨਾ ਚਾਹੁੰਦੇ ਸਨ। ਗੁਰੂ ਜੀ ਅਝਿਜਕ ਤੇ ਨਿਰਭੈ ਗੋਰਖ ਮੰਡਲੀ ਕੋਲ ਜਾ ਪਹੁੰਚੇ। ਇੱਕ ਪਾਸੇ ਆਸਣ ਲਾਇਆ ਤੇ ਬੈਠ ਗਏ। ਮਰਦਾਨੇ ਨੇ ਰਬਾਬ ਦੀਆਂ ਤਾਰਾਂ ਠੀਕ ਕੀਤੀਆਂ। ਰਬਾਬ ਵੱਜਣੀ ਸ਼ੁਰੂ ਹੋਈ। ਜਗਤ ਗੁਰੂ ਨਾਨਕ ਜੀ ਰੱਬੀ ਬਾਣੀ ਦਾ ਕੀਰਤਨ ਕਰਨ ਵਿੱਚ ਰੁੱਝ ਗਏ। ਰੱਬੀ ਨਾਦ ਤੇ ਪ੍ਰੇਮ ਨਾਲ ਗਾਇਨ ਕੀਤੇ ਹੋਏ ਸ਼ਬਦ ਨੇ ਜੋਗੀਆਂ ਉੱਤੇ ਜਾਦੂ ਵਰਗਾ ਅਸਰ ਕੀਤਾ। ਅਗੰਮੀ ਸ਼ਕਤੀ ਨਾਲ ਖਿੱਚੇ ਹੋਏ ਜੋਗੀ ਗੁਰੂ ਜੀ ਦੇ ਕੋਲ ਆ ਗਏ। ਗੁਰੂ ਜੀ ਦਾ ਨਿਰਾਲਾ ਲਿਬਾਸ ਦੇਖ ਕੇ ਹੈਰਾਨ ਸਨ। ਉਹ ਇੱਕ ਦੂਸਰੇ ਵੱਲ ਦੇਖ ਕੇ ਅੱਖਾਂ ਦੇ ਇਸ਼ਾਰਿਆਂ ਨਾਲ ਪੁੱਛਦੇ ਸਨ, ਇਹ ਗੁਰੂ ਜੀ ਹਿੰਦੂ ਹਨ ਕਿ ਮੁਸਲਮਾਨ? ਕਿਹੜੇ ਭੇਸ ਨਾਲ ਸੰਬੰਧ ਰੱਖਦੇ ਹੋਣਗੇ? ਪਰ ਸਮਝ ਕਿਸੇ ਨੂੰ ਕੁਝ ਨਹੀਂ ਸੀ ਪੈਂਦੀ। ਮੁਖੀ ਜੋਗੀ ਮਛੰਦਰ ਨਾਥ ਤੇ ਮੰਗਲ ਦਾਸ ਵੀ ਆ ਗਏ। ਮਛੰਦਰ ਨਾਥ ਨੇ ਗੁਰੂ ਜੀ ਨੂੰ ਪੁੱਛਣ ਦਾ ਹੀਆ ਕੀਤਾ। ਉਹਨਾਂ ਪੁੱਛਿਆ, ਭਗਤਾ ਦੱਸ, ਕਿਹੜਾ ਤੇਰਾ ਗੁਰੂ ਹੈ ਤੇ ਕਿਸ ਕੋਲੋਂ ਦੀਖਿਆ ਲਈ ਹੂ? ਤੇਰੇ ਗੁਰੂ ਦਾ ਟਿਕਾਣਾ ਕਿੱਥੇ ਹੈ?
ਮਛੰਦਰ ਨਾਥ ਦੇ ਇਹ ਸਵਾਲ ਸੁਣ ਕੇ ਗੁਰੂ ਜੀ ਨੇ ਸੂਹੀ ਰਾਗ ਵਿੱਚ ਸ਼ਬਦ ਉਚਾਰ ਕੇ ਉੱਤਰ ਦਿੱਤਾ। ਕਉਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦਿਖਿਆ ਲੇਵਾ, ਕੈ ਪਹਿ ਮੂਲ ਕਰਾਵਾ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਾਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਬਿਧ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੇ ਤਿਲ ਜਾਵੇ। ਤਾ ਕੀ ਸੰਗਤ ਨਾਨਕ ਰਹਦਾ, ਕਿਉ ਕਰ ਮੂੜਾ ਪਾਵੇ। ਮਹੱਲਾ ਪਹਿਲਾ। ਗੁਰੂ ਜੀ ਨੇ ਮਛੰਦਰ ਨਾਥ ਨੂੰ ਸੰਬੋਧਨ ਕਰਨ ਦੀ ਥਾਂ ਅਕਾਲ ਪੁਰਖ ਨੂੰ ਹੀ ਸੰਬੋਧਨ ਕਰਕੇ ਪੁੱਛਿਆ ਕਿ ਲੋਕੀਂ ਮੈਨੂੰ ਪੁੱਛਦੇ ਨੇ ਕਿ ਤੇਰਾ ਗੁਰੂ ਕਿਹੜਾ ਹੈ, ਪਰ ਹੇ ਅਕਾਲ ਪੁਰਖ, ਇਹ ਜਾਣਨ ਵਾਸਤੇ ਕਿ ਤੂੰ ਕਿੱਡਾ ਵੱਡਾ ਹੈਂ, ਕਿਹੜੀ ਤੱਕੜੀ ਤੇ ਕਿਹੜੇ ਵੱਟੇ ਲਵਾਂ, ਇਹ ਵੀ ਦੱਸ ਕਿ ਸਰਾਫ ਸਹੀ ਹਾੜਨ ਵਾਲਾ ਕਿੱਥੋਂ ਆਵਾਂ ਆਵੇ, ਉਹ ਕਿਹੜਾ ਗੁਰੂ ਹੈ ਜੋ ਮੈਨੂੰ ਦੀਖਿਆ ਦੇਵੇ, ਭਾਵ ਮੈਨੂੰ ਚੇਲਾ ਬਣਾਵੇ। ਤੇਰੀ ਕੀਮਤ ਕਿਸ ਕੋਲੋਂ ਪੁੱਛਾਂ, ਓ ਮੇਰੇ ਚੰਗੇ ਦਾਤਾ, ਮੈਂ ਤੇਰਾ ਅੰਤ ਨਹੀਂ ਜਾਣ ਸਕਦਾ, ਕਿਉਂਕਿ ਤੂੰ ਜਲ, ਥਲ, ਧਰਤੀ, ਆਕਾਸ਼ ਤੇ ਹਰ ਬਨਸਪਤੀ ਵਿੱਚ ਘੁਲਿਆ ਮਿਲਿਆ ਹੈਂ। ਹਾਂ, ਇੱਕ ਢੰਗ ਤੇਰੇ ਹਾੜਨ ਦਾ ਮੈਨੂੰ ਸੁੱਝਿਆ ਹੈ, ਉਹ ਇਹ ਕਿ ਮਨ ਦੀ ਤੱਕੜੀ ਤੇ ਚਿੱਤ ਦੇ ਵੱਟੇ ਜੋ ਸੇਵਾ ਕਰਨੀ ਹੈ, ਉਸ ਸੇਵਾ ਫਲ ਨੂੰ ਸਰਾਫ ਸਮਝਾਂ। ਹਿਰਦੇ ਵਿੱਚ ਹੇ ਮਾਲਕ, ਮੈਂ ਤੈਨੂੰ ਤੋਲਾਂ। ਇਸ ਤਰ੍ਹਾਂ ਭਾਵੇਂ ਮੇਰੇ ਮਨ ਦੀ ਤਸੱਲੀ ਹੋਵੇ। ਗੁਰੂ ਜੀ ਆਪ ਹੀ ਪਰਮਾਤਮਾ ਦੀ ਵਡਿਆਈ ਕਰਦੇ ਹੋਏ ਆਖਦੇ ਨੇ, ਨਹੀਂ, ਉਹ ਅਕਾਲ ਪੁਰਖ ਆਪ ਹੀ ਕੰਡਾ, ਆਪੇ ਵੱਟਾ ਤੇ ਆਪ ਹੀ ਆਪਣੇ ਆਪ ਨੂੰ ਤੋਲਣ ਵਾਲਾ ਹੈ। ਆਪ ਹੀ ਦੇਖਦਾ, ਆਪ ਹੀ ਸਮਝਦਾ, ਆਪੇ ਵਿਉਪਾਰੀ ਹੈ। ਭਾਵ ਕਿ ਸਭ ਕੁਝ ਕਰਨ ਵਾਲਾ ਮੇਰਾ ਗੁਰੂ ਪਰਮਾਤਮਾ ਆਪ ਹੈ। ਮੈਂ ਉਸ ਨੂੰ ਦੱਸ ਨਹੀਂ ਸਕਦਾ, ਦੱਸਾਂ ਵੀ ਕਿਸ ਤਰ੍ਹਾਂ? ਮੇਰਾ ਮਨ ਇੱਕ ਅੰਨ੍ਹਾ ਤੇ ਨੀਵਾਂ ਹੈ। ਇਹ ਪਾਰੇ ਸਮਾਨ ਡੋਲਦਾ ਰਹਿੰਦਾ ਹੈ, ਪਰਦੇਸੀਆਂ ਵਾਂਗ ਕਦੀ ਕਿਤਿਓਂ ਦੇ ਸੁਪਨੇ ਲੈਂਦਾ ਹੈ, ਕਦੀ ਕਿਤਿਓਂ ਦੇ। ਜਦੋਂ ਮਨ ਟਿਕਾਅ ਵਿੱਚ ਨਹੀਂ ਤਾਂ ਉਸ ਪਰਮਾਤਮਾ ਦਾ ਭੇਤ ਕਿਵੇਂ ਪਾਵੇ, ਕਿਸ ਤਰ੍ਹਾਂ ਉਹਦੇ ਨੇੜੇ ਹੋਵੇ? ਇਸ ਵਾਸਤੇ ਹੇ ਜੋਗੀਓ, ਮੈਂ ਆਪਣੇ ਗੁਰੂ ਬਾਰੇ ਤੁਹਾਨੂੰ ਕੀ ਦੱਸਾਂ, ਆਪ ਹੀ ਸਮਝ ਜਾਓ। ਮਛੰਦਰ ਨਾਥ ਦੀ ਤਸੱਲੀ ਨਾ ਹੋਈ। ਮੰਗਲ ਦਾਸ ਸੋਚਾਂ ਵਿੱਚ ਡੁੱਬ ਗਿਆ ਕਿ ਇਹ ਐਸਾ ਜੋਗੀ ਕੌਣ ਹੈ ਜੋ ਇੱਕ ਈਸ਼ਵਰ ਤੋਂ ਬਿਨਾਂ ਹੋਰ ਕਿਸੇ ਮਨੁੱਖੀ ਗੁਰੂ ਉੱਤੇ ਸ਼ਰਧਾ ਨਹੀਂ ਰੱਖਦਾ।
ਮਛੰਦਰਨਾਥ ਹੋਰ ਅੱਗੇ ਹੋ ਕੇ ਆਖਣ ਲੱਗਾ, "ਅਸਾਂ ਗੁਰੂ ਗੋਰਖ ਕੋਲੋਂ ਜੋਗ ਲਿਆ ਹੈ। ਕੰਨੀਂ ਮੁੰਦਰਾਂ ਹਨ, ਸਿਰ ਮੁੰਨੇ ਹੋਏ ਨੇ, ਖਫ਼ਨੀ ਤੇ ਡੰਡਾ ਅਸਾਡੇ ਕੋਲ ਹੈ। ਕਠਨ ਸਾਧਨਾ ਨਾਲ ਈਸ਼ਵਰ ਪ੍ਰਾਪਤੀ ਕਰਨ ਦਾ ਯਤਨ ਕਰ ਰਹੇ ਹਾਂ। ਪਰ ਤੁਸਾਂ ਨਿਰਾਲਾ ਹੀ ਭੇਸ ਬਣਾਇਆ ਹੋਇਆ ਹੈ। ਨਾ ਮੁਸਲਮਾਨ ਲੱਗਦੇ ਜੇ, ਨਾ ਹਿੰਦੂ। ਹੱਡੀਆਂ ਦੀ ਮਾਲਾ ਗਲ ਕਿਉਂ ਪਾਈ ਹੈ? ਇਸ ਭੇਸ ਦਾ ਤਿਆਗ ਕਰੋ, ਜੋਗੀ ਹੋਵੋ, ਤੁਸਾਂ ਦੀ ਕਲਿਆਣ ਹੋਵੇ।" ਮਿਹਰਾਂ ਦੇ ਦਾਤੇ ਖ਼ੁਦ ਪਰਮੇਸ਼ਰ ਹੱਸ ਕੇ ਬੋਲੇ, "ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜ੍ਹਾਈਐ। ਜੋਗ ਨਾ ਮੁੰਦੀ ਮੁੰਡ ਮੁੰਡਾਈਐ, ਜੋਗ ਨਾ ਸਿੰਗੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਇਵ ਪਾਈਐ।" ਓ ਭੁੱਲੜ ਲੋਕੋ, ਤੁਹਾਡਾ ਜਿਹੜਾ ਭੇਸ ਹੈ, ਰੰਗ-ਬਰੰਗੀਆਂ ਟਾਕੀਆਂ ਦੀ ਖਫ਼ਨੀ ਸੁਆ ਕੇ ਗਲ ਪਾ ਲਈ, ਹੱਥ ਵਿੱਚ ਡੰਡਾ ਫੜ ਲਿਆ ਤੇ ਸਰੀਰ ਉਦਾਲੇ ਸੁਆਹ ਮਲ ਬੈਠੇ, ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਸਿਰ ਮੂੰਹ ਮੁਨਾ ਕੇ ਘਰ ਛੱਡਿਆ ਤੇ ਪਹਾੜਾਂ ਦੀਆਂ ਚੋਟੀਆਂ ਉੱਤੇ ਵਿਹਲੇ ਬੈਠੇ ਸਿੰਗੀ ਵਜਾਉਂਦੇ ਫਿਰ, ਇਸ ਨਾਲ ਮਨ ਸ਼ਾਂਤ ਨਹੀਂ ਹੁੰਦਾ। ਪੇਟ ਦੇ ਬਦਲੇ ਮੰਗਦੇ ਫਿਰਦੇ ਜੇ। ਜੇ ਸੱਚਮੁੱਚ ਜੋਗ ਦੀ ਪ੍ਰਾਪਤੀ ਕਰਨੀ ਹੋਵੇ ਤਾਂ ਇਹ ਸਾਰੇ ਵਾਧੂ ਟੰਟੇ ਛੱਡ ਦੇਵੋ। ਘਰ ਬੈਠ ਕੇ ਸੰਜਮ ਦਾ ਜੀਵਨ ਬਤੀਤ ਕਰਦੇ ਹੋਏ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ। ਮਰਦ ਉਹ ਹੈ, ਜੋ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ। ਤੁਸੀਂ ਲੋਕ ਤਾਂ ਡਰਾਕੁਲ ਬੁਜ਼ਦਿਲ ਜੇ, ਕਰਤਾਰ ਦੀ ਰਚੀ ਮਾਇਆ ਦਾ ਮੁਕਾਬਲਾ ਨਹੀਂ ਕਰਦੇ, ਡਰਦੇ ਮਾਰੇ ਲੁਕਦੇ ਫਿਰਦੇ ਜੇ। ਗਲੀ ਜੋਗ ਨ ਹੋਈ, ਏਕ ਦਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਕੋਈ ਬਹੁਤੀਆਂ ਗੱਲਾਂ ਕਰਨ ਨਾਲ ਜੋਗ ਨਹੀਂ ਕਮਾ ਸਕਦਾ, ਸਗੋਂ ਜੋਗੀ ਦਾ ਇਹ ਪ੍ਰਧਾਨ ਲੱਛਣ ਹੈ ਕਿ ਦੋਹਾਂ ਨੇਤਰਾਂ ਦੀ ਨਿਗਾਹ ਇੱਕ ਕਰ ਕੇ ਜਗਤ ਦੇ ਵਿੱਚ ਕਰਤਾਰ ਦੀ ਵਾਪਰੀ ਮਾਇਆ ਦੇ ਅਡਰੇਪਨ ਦਾ ਭੇਤ ਮਿਟਾ ਦੇਵੇ। ਸੋਨੇ ਤੇ ਮਿੱਟੀ, ਊਚ ਤੇ ਨੀਚ, ਪਸ਼ੂ ਤੇ ਮਨੁੱਖ, ਬਨਸਪਤੀ, ਕੀੜੇ-ਮਕੌੜੇ ਆਦਿਕ ਨੂੰ ਇੱਕ ਸਮਾਨ ਉਸ ਈਸ਼ਵਰ ਦਾ ਰੂਪ ਸਮਝੇ। ਚਿੱਤ ਨੂੰ ਵਖੇਵੇਂ ਵਿੱਚ ਨਾ ਡੋਬੇ। ਅਸਲ ਜੋਗੀ ਉਹ ਹੋ ਸਕਦਾ ਹੈ। ਜੋਗ ਨਾ ਬਾਹਰ ਮੜ੍ਹੀ ਮਸਾਣੀ, ਜੋਗ ਨਾ ਤਾੜੀ ਲਾਈਐ। ਜੋਗ ਨਾ ਦੇਸ ਦੇਸੰਤਰ ਭਵੀਐ, ਜੋਗ ਨਾ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਇਵ ਪਾਈਐ। ਭੋਲੇ ਜੋਗੀਓ, ਬਾਹਰ ਨਸੇ ਫਿਰਨ, ਮੜ੍ਹੀਆਂ ਵਿੱਚ ਬੈਠ ਕੇ ਸਮਾਧੀਆਂ ਲਾਉਣ, ਦੇਸਾਂ-ਪਰਦੇਸਾਂ ਵਿੱਚ ਫਿਰਨ ਅਤੇ ਤੀਰਥਾਂ ਉੱਤੇ ਜਾ ਕੇ ਨਹਾਉਣ ਨਾਲ ਜੋਗ ਨਹੀਂ ਕਮਾਇਆ ਜਾਂਦਾ, ਕਿਉਂਕਿ ਦਿਲ ਦੀ ਭੜਕਣਾ ਨਹੀਂ ਮਿਟਦੀ, ਮਨ ਪਰਮਾਤਮਾ ਦੇ ਚਰਨਾਂ ਨਾਲ ਨਹੀਂ ਜੁੜਦਾ। ਦੁਨੀਆਂ ਵਿੱਚ ਰਹਿ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ।
ਸਤਿਗੁਰ ਭੇਟੈ ਤਾਂ ਸਹਸਾ ਤੂਟੈ ਧਾਵਤ ਵਰਜ ਰਹਾਈਐ। ਨਿਝਰ ਝਰੈ ਸਹਿਜ ਧੁਨਿ ਲਾਗੈ ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤਿ ਇਵ ਪਾਈਐ। ਦੇਖੋ ਭਗਤੀ ਮਾਰਗ ਦਾ ਸਹੀ ਰਾਹ ਇਹ ਹੈ ਕਿ ਅਕਾਲ ਪੁਰਖ ਦੀ ਮਿਹਰ ਹੋਵੇ, ਸੱਚਾ ਸਤਿਗੁਰੂ ਮਿਲੇ, ਉਹ ਗਿਆਨ ਦੇ ਭੰਡਾਰੇ ਬਖਸ਼ੇ, ਜਿਸ ਨਾਲ ਸਾਰੇ ਸੰਸੇ ਜਾਂਦੇ ਰਹਿਣ ਤੇ ਮਨ ਦੀ ਭਟਕਣਾ ਮੁੱਕ ਜਾਵੇ। ਮਨ ਨੂੰ ਸੰਜਮ ਵਿੱਚ ਰੱਖਣ ਵਾਸਤੇ ਰੋਕੀਏ। ਜਦੋਂ ਮਨ ਰੁਕ ਜਾਂਦਾ ਹੈ ਤਾਂ ਆਤਮਿਕ ਅਨੰਦ ਲਗਾਤਾਰ ਦਸਵੇਂ ਦਵਾਰ ਚੋਂਦਾ ਰਹਿੰਦਾ ਹੈ। ਸ਼ਾਂਤੀ ਹੀ ਸ਼ਾਂਤੀ ਹੁੰਦੀ ਹੈ। ਫਿਰ ਸਮਝ ਲੈ ਘਰ ਵਿੱਚ ਪਾਇਆ ਗ੍ਰਹਿਸਤ ਦੇ ਨੇੜੇ ਰਹਿੰਦਿਆਂ ਵੀ ਸਤਿ ਅਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾਨਕ ਜੀਵਦਿਆਂ ਮਰਿ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝੋਂ ਸਿੰਗੀ ਵਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੁਗਤਿ ਤਉ ਪਾਈਐ। ਸੂਹੀ ਮਹੱਲਾ ਪਹਿਲਾ। ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਐਸੇ ਤਿਆਗੀ ਹੋਈਏ ਕਿ ਜਿਉਂਦੇ ਹੋਏ ਵੀ ਮਰਿਆਂ ਵਾਂਗ ਕਿਸੇ ਦੁਨਿਆਵੀ ਵਸਤੂ ਨਾਲ ਹਿੱਤ ਨਾ ਕਰੀਏ, ਤਾਂ ਜੋਗ ਕਮਾਇਆ ਜਾਂਦਾ ਹੈ। ਫਿਰ ਸਮਝੋ ਸਿੰਗੀ ਦੀ ਲੋੜ ਨਹੀਂ, ਆਪੇ ਹੀ ਅਨੰਦ ਦੀ ਧੁਨੀ ਵੱਜਦੀ ਰਹੇਗੀ, ਚਿੱਤ ਪਰਮਾਤਮਾ ਨਾਲ ਜੁੜਿਆ ਰਹੇਗਾ ਤੇ ਬਿਰਤੀ ਉਸ ਮੱਧ ਹਾਲਤ ਵਿੱਚ ਪਹੁੰਚ ਜਾਵੇਗੀ, ਜਿਸ ਨਾਲ ਸਾਰੇ ਡਰ ਦੂਰ ਹੋ ਜਾਣਗੇ। ਸੋ ਜੋਗੀਓ, ਇਹ ਹੈ ਸੱਚੇ ਜੋਗ ਦਾ ਮਾਰਗ। ਐਵੇਂ ਭੁਲੇਖਿਆਂ ਵਿੱਚ ਰਹਿ ਕੇ ਜੀਵਨ ਬਰਬਾਦ ਨਾ ਕਰੋ। ਵਿਹਲੇ ਰਹਿਣ ਨਾਲ ਦੁਨੀਆਂ ਉੱਤੇ ਭਾਰ ਜੇ, ਆਪਣੇ ਜੀਵਨ ਬਾਰੇ ਸੋਚੋ। ਗੁਰੂ ਜੀ ਕੋਲੋਂ ਇਹ ਉੱਤਰ ਸੁਣ ਕੇ ਮਛੰਦਰ ਨਾਥ ਤੇ ਮੰਗਲ ਦਾਸ ਨਿਰੁੱਤਰ ਹੋ ਗਏ। ਦੋਵੇਂ ਗੁਰੂ ਜੀ ਦੀ ਚਰਨੀਂ ਲੱਗੇ। ਉਹਨਾਂ ਦੇ ਚਰਨੀਂ ਲੱਗਣ ਦੀ ਢਿੱਲ ਸੀ ਕਿ ਬਾਕੀ ਦੇ ਜੋਗੀਆਂ ਨੇ ਵੀ ਗੁਰੂ ਜੀ ਨੂੰ ਮੱਥਾ ਟੇਕਿਆ। ਅੱਗੇ ਤੋਂ ਸੱਤ ਮਾਰਗ 'ਤੇ ਚੱਲਣ ਦਾ ਪ੍ਰਣ ਕੀਤਾ। ਉਸ ਦਿਨ ਤੋਂ ਗੋਰਖ ਮਤੇ ਅਸਥਾਨ ਦਾ ਨਾਮ ਨਾਨਕ ਮਤਾ ਰੱਖਿਆ ਗਿਆ, ਜੋ ਇੱਕ ਗੁਰਦੁਆਰੇ ਦੇ ਰੂਪ ਵਿੱਚ ਅਜੇ ਅਟੱਲ ਹੈ, ਜਿਹਦੀ ਮਹਿਮਾ ਵਧਦੀ ਜਾਂਦੀ ਹੈ। ਗੋਰਖ ਮਤੇ ਵਿੱਚ ਕਈ ਐਸੇ ਜੋਗੀ ਵੀ ਸਨ, ਜਿਨ੍ਹਾਂ ਨੇ ਕਠਨ ਘਾਲਣਾ ਘਾਲ ਕੇ ਕੁਝ ਸਿੱਧੀਆਂ ਰੱਬੀ ਸ਼ਕਤੀਆਂ ਹਾਸਲ ਕੀਤੀਆਂ ਹੋਈਆਂ ਸਨ। ਉਹਨਾਂ ਨੇ ਕਈ ਕੌਤਕ ਕਰਕੇ ਦਿਖਾਏ। ਕੋਈ ਅਸਮਾਨ ਵੱਲ ਉੱਡਿਆ, ਕਿਸੇ ਪਾਣੀ ਸੁਕਾ ਦਿੱਤਾ, ਕਿਸੇ ਪਾਣੀ ਨੂੰ ਦੁੱਧ ਦਰਸਾਇਆ ਆਦਿਕ। ਗੁਰੂ ਨਾਨਕ ਜੀ ਜਿਨ੍ਹਾਂ ਕੋਲ ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਸਨ, ਉਹ ਜੋ ਚਾਹੇ ਕਰ ਸਕਦੇ ਸਨ, ਪਰ ਵਾਹਿਗੁਰੂ ਦੀਆਂ ਬਖਸ਼ੀਆਂ ਦਾਤਾਂ ਦਾ ਦਿਖਾਵਾ ਨਹੀਂ ਕਰਨਾ ਚਾਹੁੰਦੇ ਸਨ। ਫਿਰ ਵੀ ਜੋਗੀਆਂ ਦਾ ਅਹੰਕਾਰ ਤੋੜਨ ਵਾਸਤੇ ਉਹਨਾਂ ਨੇ ਕੁਝ ਕੁ ਕੌਤਕ ਦਿਖਾਏ। ਜੋਗੀਆਂ ਦੀਆਂ ਅੱਗ ਵਾਲੀਆਂ ਧੂਣੀਆਂ ਹੀ ਠੰਡੀਆਂ ਕਰ ਦਿੱਤੀਆਂ। ਇੱਕ ਹੰਕਾਰੀ ਜੋਗੀ ਦੀਆਂ ਮੁੰਦਰਾਂ, ਚਿੱਪੀ ਤੇ ਖੜਾਵਾਂ ਕਿਧਰੇ ਉਡਾ ਦਿੱਤੀਆਂ। ਜਿਨ੍ਹਾਂ ਨੂੰ ਜੋਗੀ ਟੋਲਦਾ ਮਰ ਗਿਆ, ਉਹ ਸਰੀਰ ਤੇ ਮਨ ਦੀਆਂ ਅੱਖਾਂ ਨਾਲ ਉਸਨੂੰ ਕਿਤੇ ਨਾ ਦਿਸੀਆਂ।
ਜਿਸ ਪਹਾੜ ਉੱਤੇ ਗੋਰਖਮਤਾ ਨਾਨਕਮਤਾ ਹੈ, ਉਸ ਉੱਤੇ ਰੀਠੇ ਰੇਠੜੇ, ਜਿਸ ਨਾਲ ਗਰਮ ਕੱਪੜੇ ਧੋਤੇ ਜਾਂਦੇ ਨੇ, ਦੇ ਰੁੱਖ ਬਹੁਤ ਹਨ। ਰੀਠਾ ਬਹੁਤ ਕੌੜਾ ਹੁੰਦਾ ਹੈ। ਜੇ ਇਹ ਖਾਧਾ ਜਾਵੇ ਤਾਂ ਦਸਤ ਲਾ ਦਿੰਦਾ ਹੈ। ਇੱਕ ਵੱਡੇ ਰੀਠੇ ਦੇ ਰੁੱਖ ਹੇਠ ਜੋਗੀ ਤੇ ਗੁਰੂ ਜੀ ਬੈਠੇ ਸਨ। ਜੋਗੀਆਂ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਆਖਿਆ, "ਜੇ ਪਰਮਾਤਮਾ ਦਾ ਪਿਆਰ ਅਤੇ ਸਾਰੀਆਂ ਸ਼ਕਤੀਆਂ ਪਰਮਾਤਮਾ ਕੋਲੋਂ ਲੈ ਬੈਠੇ ਹੋ ਤਾਂ ਇਸ ਰੁੱਖ ਹੇਠ ਬੈਠਿਆਂ ਹੀ ਸਾਨੂੰ ਕੁਝ ਖਵਾਵੋ।" ਗੁਰੂ ਜੀ ਨੇ ਉਸੇ ਵੇਲੇ ਸਤਿ ਕਰਤਾਰ ਆਖ ਕੇ ਮਰਦਾਨੇ ਨੂੰ ਰੀਠੇ ਉੱਤੇ ਚੜ੍ਹਾ ਕੇ ਆਖਿਆ, "ਮਰਦਾਨਿਆ, ਸਤਿ ਕਰਤਾਰ ਆਖ ਕੇ ਇਸ ਰੁੱਖ ਉੱਤੇ ਚੜ੍ਹ ਜਾ। ਜਿੱਧਰ ਮੈਂ ਬੈਠਾ ਹਾਂ, ਇੱਧਰ ਦੇ ਟਾਹਣ ਨੂੰ ਹਲੂਣ ਰੀਠੇ ਹੇਠਾਂ ਡੇਗ ਜੋਗੀਆਂ ਨੂੰ ਖਵਾਈਏਂ।" ਮਾਲਕ ਦਾ ਹੁਕਮ ਮੰਨ ਕੇ ਮਰਦਾਨਾ ਝੱਟ-ਪੱਟ ਰੁੱਖ ਉੱਤੇ ਚੜ੍ਹ ਗਿਆ। ਉੱਪਰ ਜਾ ਕੇ ਉਸਨੇ ਜ਼ੋਰ ਨਾਲ ਹਲੂਣਾ ਮਾਰਿਆ, ਬਹੁਤ ਸਾਰੇ ਰੀਠੇ ਹੇਠਾਂ ਡਿੱਗ ਪਏ। ਗੁਰੂ ਜੀ ਨੇ ਜੋਗੀਆਂ ਨੂੰ ਆਖਿਆ, "ਲਓ ਮਿੱਤਰੋ, ਇਹ ਛਕੋ, ਦੇਖੋ ਕਿੰਨੇ ਸੁਆਦੀ ਹਨ।" ਗੁਰੂ ਜੀ ਦਾ ਇਹ ਬਚਨ ਸੁਣ ਕੇ ਸਾਰੇ ਜੋਗੀ ਹੱਸ ਪਏ। ਕਹਿਣ ਲੱਗੇ, "ਕੌੜਾ ਫਲ ਖਾ ਕੇ ਮਰ ਜਾਈਏ।" ਗੁਰੂ ਜੀ ਨੇ ਕਿਹਾ, "ਖਾ ਕੇ ਤਾਂ ਦੇਖੋ, ਸੱਚੇ ਜੋਗੀ ਤਾਂ ਕੱਚ ਖਾ ਜਾਂਦੇ ਨੇ, ਇਹ ਤਾਂ ਰੀਠਾ ਹੈ।" ਇੱਕ ਜੋਗੀ ਨੇ ਦੇਖਣ ਦੇ ਮਾਰੇ ਇੱਕ ਰੀਠਾ ਚੁੱਕਿਆ ਤੇ ਮੂੰਹ ਪਾਇਆ। ਉਸ ਨੂੰ ਇੰਨਾ ਸਵਾਦ ਲੱਗਾ ਕਿ ਉਹ ਛੇਤੀ-ਛੇਤੀ ਧਰਤੀ ਉੱਤੋਂ ਰੀਠੇ ਚੁੱਕ ਕੇ ਖਾਣ ਲੱਗ ਪਿਆ। "ਬਹੁਤ ਮਿੱਠੇ, ਬਹੁਤ ਸਵਾਦ, ਅੰਮ੍ਰਿਤ ਦੇ ਘੁੱਟ ਆਉਂਦੇ ਨੇ," ਆਖ ਕੇ ਉਹ ਖਾਈ ਗਿਆ। ਵੇਖੋ-ਵੇਖੀ ਬਾਕੀ ਦੇ ਵੀ ਖਾਣ ਲੱਗ ਪਏ। ਉਹਨਾਂ ਨੇ ਪੇਟ ਭਰ ਕੇ ਖਾਧੇ ਤੇ ਬੜੇ ਆਨੰਦ ਹੋਏ। ਮਰਦਾਨਾ ਉੱਪਰ ਹੀ ਖਾਈ ਗਿਆ। ਜਦੋਂ ਜੋਗੀ ਰੱਜ ਗਏ ਤਾਂ ਇੱਕ ਜੋਗੀ ਨੇ ਦੂਸਰੇ ਪਾਸਿਓਂ ਰੀਠਾ ਤੋੜ ਕੇ ਮੂੰਹ ਪਾਇਆ ਤਾਂ ਉਹ ਕੌੜਾ ਸੀ। ਗੁਰੂ ਜੀ ਦੀ ਇਹ ਬਰਕਤ ਦੇਖ ਕੇ ਸਾਰੇ ਜੋਗੀ ਗੁਰੂ ਜੀ ਨੂੰ ਗੁਰੂ ਮੰਨ ਬੈਠੇ। ਅਜੇ ਤੱਕ ਉਸ ਰੁੱਖ ਰੀਠੇ ਦੇ ਅੱਧੇ ਹਿੱਸੇ ਦੇ ਰੀਠੇ ਮਿੱਠੇ ਹਨ ਤੇ ਅੱਧੇ ਦੇ ਕੌੜੇ। ਹੁਣ ਉੱਥੇ ਗੁਰਦੁਆਰਾ ਸਾਹਿਬ ਹੈ। ਸੋ ਜਿਸ ਤਰ੍ਹਾਂ ਅਸੀਂ rithe mithe di sakhi ਜਾਣੀ ਸੀ, ਇਸੇ ਤਰ੍ਹਾਂ ਹੀ ਅਗਲੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਬਨਾਰਸ ਦੇ ਪੰਡਤ ਚਤਰਦਾਸ ਨਾਲ ਗਿਆਨ ਚਰਚਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਕੀਤੀ ਸੀ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।